ਤਿਆਰ ਦੇ ਕਹਿੰਦੇ ਇੱਕ ਕੰਨੀ ਦੇ ਕਿਰੇ ਚਿਰਾਗਦੀਨ ਮਈਆਂ ਦੀ ਧਰਤੀ ਦਾ ਆ ਮੁੰਡਾ ਕਹਿੰਦੇ ਇਹ ਅੱਜ ਦੇ ਟਾਈਮ ਦਾ ਝੋਟੇ।
ਵੇਲੇ ਦੁਆਬੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਚਿਰਾਗਦੀਨ ਹੈ ਮੇਰੇ ਵੀਰੋ, ਚਿਰਾਗਦੀਨ ਹੈ। ਮਿਹਰ ਹੈ ਅੱਲਾਹ ਤਾਲਾ ਦੀ ਮੇਰੇ ਵੀਰੋ, ਇਸ ਖਿਡਾਰੀ ਦੇ ਉੱਤੇ ਭਰੀਆਂ ਹੋਈਆਂ ਬਗਲਾਂ, ਲੱਗਿਆ ਪਿਆ ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ। ਇਸ ਵੇਲੇ ਸੰਘਰਸ਼ ਜਾਰੀ ਹੈ, ਵੱਜੀ ਹੋਈ ਧੌਲ ਹੈ, ਵੱਜਦੇ ਹੋਏ ਧੱਫਿਆ ਕਮਾਲ
ਲਓ
ਹੈਲੋ ਬਾਈ, ਤੁਸੀਂ
ਕਰਦੀ ਹੈ।
ਸਾਹਮਣੇ,
ਦੋ ਨੰਬਰ 'ਚ ਰਿਪੋਰਟ ਕਰੋ ਬਾਈ। ਨਿਊਜ਼ੀਲੈਂਡ ਕਲੱਬ ਗਾਲਬ ਲਿਖਤਾ ਗਲਤੀ ਨਾਲ, ਇੱਥੇ ਨਿਊਜ਼ੀਲੈਂਡ ਦੀਆਂ ਬਾਜਣ ਤੇ ਸ਼ੇਰਪੁਰ ਕਲਾਂ।
ਲਓ ਚਿਰਾਗਦੀਨ ਆ ਗਿਆ ਮੇਰੇ ਮਿੱਤਰੋ ਕਹਿੰਦੇ।
ਅੱਜ ਕਹਿੰਦੇ ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਗਈਆਂ ਮੇਰੇ ਵੀਰੋ, ਨਰੋਲ ਖੇਡੀ ਜਾ ਰਹੀ ਆ ਪਿਆਰ ਪਿੰਡ ਪੱਧਰ। ਜਾਫੀ ਚਾਰ ਕੱਲ ਵੀ ਨ- ਕਹਿੰਦੇ ਚਿਰਾਗਦੀਨ ਨੇ ਖਾਈ ਦੇ ਵਿੱਚ ਕਬੱਡੀਆਂ ਪਾਈਆਂ, ਪਰ ਇਧਰਲੀ ਸਾਈਡ ਹੁੰਦੀ ਹੋਈ ਕਮਾਲ। ਮੈਚ ਸਮਾਪਤ ਮਈਆਂ ਵਾਲਾ।